ਅੱਜ ਉਹਨਾਂ ਦੀ ਡੈਥ ਐਨਵਰਸਰੀ ਦੇ ਵਿੱਚ 31 ਪਰਿਵਾਰਾਂ ਨੂੰ ਅਸੀਂ ਰਾਸ਼ਨ ਵੰਡਣ ਜਾ ਰਹੇ ਹਾਂ। ਜਿਹੜਾ ਭੱਲਾ ਪਰਿਵਾਰ ਆ, ਇਹ ਪਿਛਲੇ ਬਹੁਤ ਲੰਬੇ ਸਮੇਂ ਤੋਂ ਇਹ ਜਿਹੜੀ ਇਹ ਸੇਵਾ ਕਰ ਰਹੇ ਆ। ਇਹਨਾਂ ਦੇ ਮਾਤਾ ਦੀ ਯਾਦ ਵਿੱਚੋਂ ਇਹਨਾਂ ਨੇ 1991 ਤੋਂ ਦਿੱਲੀ ਵਿੱਚ ABW ਆਗਿਆਵੰਤੀ ਭੱਲਾ ਫੂਡ ਬੈਂਕ ਚਲਾ ਰਹੇ ਆ। ਨੇ 22 ਦੀ 22 ਤਰੀਕ ਨੂੰ ਇੱਥੇ ਲੰਗਰ ਵੀ ਲਗਾਉਂਦੇ ਹਨ ਆਪਣੀ ਮਾਤਾ ਜੀ ਦੀ ਯਾਦ ਵਿੱਚ, ਆਪਣੇ ਪਿਤਾ ਜੀ ਦੀ ਯਾਦ ਵਿੱਚ। ਸੋ ਅੱਜ ਵੀ ਇਹਨਾਂ ਨੇ ਜਿਹੜਾ ਰਾਸ਼ਨ ਦੇ ਰਹੇ ਆ, ਨਾਲ ਇੱਕ ਇੱਕ ਕੰਬਲ ਦੇ ਰਹੇ ਆ।
ਹਾਂਜੀ ਭਾਈ, ਆਪਣਾ ਨਾਮ ਤੇ ਅੱਜ ਦੇ ਪ੍ਰੋਗਰਾਮ ਬਾਰੇ।
ਸਤੀਸ਼ ਕੁਮਾਰ ਬੱਲੂ, councillor, ward number 81, West constituency, Chheharta, Amritsar.
ਕੀ ਇਹ ਪ੍ਰੋਗਰਾਮ ਹੈ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਨਿਊਯਾਰਕ ਦੇ ਵਿੱਚ ਜੋ ਕਮਿਸ਼ਨਰ ਰਿਟਾਇਰ ਹੈ ਸ਼੍ਰੀ ਵਰਿੰਦਰ ਭੱਲਾ ਜੀ ਔਰ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰਤਨਾ ਭੱਲਾ ਜੀ, ਜੋ ਡਿਪਟੀ ਕਮਿਸ਼ਨਰ ਰਿਟਾਇਰ ਹੈ ਨਿਊਯਾਰਕ ਤੋਂ, ਉਹ ਹਰ ਸਾਲ ਹੀ ਔਰ ਹਰ ਮਹੀਨੇ ਦੇ ਮਹੀਨੇ ਵੀ ਪਹਿਲਾਂ ਸਾਡੇ ਇੱਥੇ ਐਨਕਾਂ ਦਾ ਕੈਂਪ ਲਗਾਉਂਦੇ ਰਹੇ ਆ ਮਾਤਾ ਦੀ ਯਾਦ ਵਿੱਚ ਹਰ ਮਹੀਨੇ ਦੀ 22 ਤਰੀਕ ਨੂੰ। ਅੱਜ ਉਹਨਾਂ ਦੀ ਡੈਥ ਐਨਵਰਸਰੀ ਦੇ ਵਿੱਚ 31 ਪਰਿਵਾਰਾਂ ਨੂੰ ਅਸੀਂ ਰਾਸ਼ਨ ਵੰਡਣ ਜਾ ਰਹੇ ਹਾਂ। ਉਹਦੇ ਨਾਲ ਇੱਕ ਡਬਲ ਬੈੱਡ ਦਾ ਕੰਬਲ ਦੇ ਰਹੇ ਹਾਂ। ਔਰ ਇਹ ਜਿਹੜਾ ਭੱਲਾ ਪਰਿਵਾਰ ਆ, ਇਹ ਪਿਛਲੇ ਬਹੁਤ ਲੰਬੇ ਸਮੇਂ ਤੋਂ ਇਹ ਜਿਹੜੀ ਇਹ ਸੇਵਾ ਕਰ ਰਹੇ ਆ। ਇਹਨਾਂ ਦੇ ਮਾਤਾ ਦੀ ਯਾਦ ਵਿੱਚੋਂ ਇਹਨਾਂ ਨੇ 1991 ਤੋਂ ਦਿੱਲੀ ਵਿੱਚ ABW ਆਗਿਆਵੰਤੀ ਭੱਲਾ ਫੂਡ ਬੈਂਕ ਚਲਾ ਰਹੇ ਆ, ਜੋ ਲਗਭਗ 31-32 ਸਾਲ ਹੋ ਗਏ ਆ ਦਿੱਲੀ ਵਿੱਚ ਰੈਗੂਲਰ ਚੱਲ ਰਿਹਾ ਵਾ, ਜਿਸ ਵਿੱਚ ਬੇਸਹਾਰਾ ਲੋਕਾਂ ਨੂੰ ਭੋਜਨ ਦਿੰਦੇ ਹਨ ਔਰ ਜੋ ਅਪਾਹਿਜ ਹਨ, ਹੈਂਡੀਕੈਪਡ ਹਨ, ਉਹਨਾਂ ਨੂੰ ਵੀ ਬਹੁਤ ਸੇਵਾ ਕਰਦੇ ਹਨ। ਔਰ ਇਹ ਹਰ ਮਹੀਨੇ 22 ਦੀ 22 ਤਰੀਕ ਨੂੰ ਇੱਥੇ ਲੰਗਰ ਵੀ ਲਗਾਉਂਦੇ ਹਨ ਆਪਣੀ ਮਾਤਾ ਜੀ ਦੀ ਯਾਦ ਵਿੱਚ, ਆਪਣੇ ਪਿਤਾ ਜੀ ਦੀ ਯਾਦ ਵਿੱਚ। ਸੋ ਅੱਜ ਵੀ ਇਹਨਾਂ ਨੇ ਜਿਹੜਾ ਰਾਸ਼ਨ ਦੇ ਰਹੇ ਆ, ਨਾਲ ਇੱਕ ਇੱਕ ਕੰਬਲ ਦੇ ਰਹੇ ਆ। ਔਰ ਮੈਂ ਭਗਵਾਨ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਜੋ ਮਾਤਾ ਜੀ ਨੇ ਉਹਨਾਂ ਨੂੰ, ਕਿਉਂਕਿ ਮਾਤਾ ਜੀ ਆਪ ਬਹੁਤ ਸੰਸਕਾਰੀ ਸੀ, ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਹਮੇਸ਼ਾ ਹੀ ਘਰੋਂ ਭੋਜਨ ਬਣਾ ਕੇ ਗਰੀਬ ਬੇਸਹਾਰਾ ਦੀ, ਜਿਹੜੇ ਮੰਦਰਾਂ ਦੇ ਬਾਹਰ ਆ ਜਾਂ ਫਾਟਕ ਵਾਲੇ ਜਾਂ ਛੇਹਰਟਾ ਸਾਹਿਬ ਸਾਡੇ ਗੁਰਦੁਆਰੇ ਦੇ ਬਾਹਰ ਬੈਠੇ ਹੁੰਦੇ ਸੀ ਭਿਖਾਰੀ ਗਰੀਬ ਲੋਕ, ਜਾਂ ਦੁਰਗਿਆਣਾ ਮੰਦਰ ਵਗੈਰਾ, ਬਣਾ ਕੇ ਭੋਜਨ ਘਰੋਂ ਤਿਆਰ ਕਰਕੇ ਤੇ ਉੱਥੇ ਆਪ ਜਾ ਕੇ ਉਹਨਾਂ ਨੂੰ ਖਵਾਉਂਦੇ ਰਹੇ ਸੀ। ਔਰ ਉਸ ਪਰੰਪਰਾ ਨੂੰ ਇਹਨਾਂ ਨੇ ਜਾਰੀ ਰੱਖਦੇ ਹੋਏ ਮਾਤਾ ਜੀ ਦੇ ਜਿਹੜੇ ਸੰਸਕਾਰ ਸੀ, ਹੂਬਹੂ ਉਹਨਾਂ ਦੇ ਵਿੱਚ, ਉਹਨਾਂ ਦੇ ਸਾਰੇ ਬੱਚਿਆਂ ਵਿੱਚ ਆ। ਚਾਰ ਪੁੱਤਰ ਹਨ ਉਹਨਾਂ ਦੇ amritsar ਵਿੱਚ, ਉਹ ਵੈਲ ਸੈਟਲਡ ਹਨ। ਉਹਨਾਂ ਵਿੱਚੋਂ ਜਿਹੜੇ ਵਰਿੰਦਰ ਭੱਲਾ ਜੀ ਔਰ ਸ਼੍ਰੀਮਤੀ ਰਤਨਾ ਭੱਲਾ ਜੀ, ਉਹ ਅਮਰੀਕਾ ਦੇ ਨਿਊਯਾਰਕ ਵਿੱਚ ਵੈਲ ਸੈਟਲਡ ਹਨ।
ਸੋ ਮੈਂ ਤੇ ਇਹੋ ਸਮਾਜ ਨੂੰ ਬੇਨਤੀ ਕਰਾਂਗਾ ਕਿ ਐਸੇ ਲੋਕਾਂ ਤੋਂ ਹੋਰ ਪ੍ਰੇਰਨਾ ਲੈਂਦੇ ਹੋਏ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਵਾ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਔਰ ਮਾਤਾ ਪਿਤਾ ਦੀ ਯਾਦ ਵਿੱਚ ਐਸੇ ਕਾਰਜਕ੍ਰਮ ਕਰਨੇ, ਕਿਉਂਕਿ ਇਹ ਉਹੀਓ ਲੋਕ ਕਰ ਸਕਦੇ ਹਨ ਜਿਹੜੇ ਸਮਰੱਥ ਹਨ, ਔਰ ਜਿਹੜੇ ਨਹੀਂ ਵੀ ਹਨ ਉਹਨਾਂ ਦਾ ਵੀ ਫਰਜ਼ ਬਣਦਾ ਵਾ ਕਿ ਉਹ ਕੁਛ ਨਾ ਕੁਛ ਆਪਣੇ ਦਸਵੰਧ ਵਿੱਚੋਂ, ਜਿਹੜੀ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਕੁਛ ਨਾ ਕੁਛ ਕੱਢ ਕੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਉਹਨਾਂ ਨੂੰ ਜ਼ਰੂਰ ਸਮਰਪਿਤ ਕਰਨ। ਸੋ ਮੈਂ ਜਿੰਨੀਆਂ ਵੀ ਸਾਡੇ ਗਰੀਬ ਪਰਿਵਾਰ ਹਨ, ਨੀਡੀ ਪਰਸਨ ਹਨ, ਬਹੁਤ ਹੀ ਜਿਹੜੇ ਆ ਇਹ ਸੇਵਾ ਭਾਵ ਵਾਲੇ ਹਨ ਭੱਲਾ ਪਰਿਵਾਰ, ਔਰ ਉਹਨਾਂ ਵੱਲੋਂ ਤੇ ਉਹਨਾਂ ਦੇ ਜਿਹੜੇ ਪਰਿਵਾਰ ਦੇ ਅੱਜ ਸੁਮਿਤ ਦੁੱਗਲ ਜੀ ਔਰ ਉਹਨਾਂ ਦੀ ਧਰਮ ਪਤਨੀ ਵੱਲੋਂ ਅੱਜ ਇਹ ਸਾਰਾ ਆਯੋਜਨ ਕੀਤਾ ਗਿਆ। ਸੋ ਮੈਂ ਸਭ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਸ਼੍ਰੀ ਰਾਮ।
ਜੋ ਆਪਣਾ ਨਾਮ ਦੱਸ ਕੇ ਜੀ।
ਹਾਂਜੀ ਸਰ, ਮੈਂ ਸੁਮਿਤ ਦੁੱਗਲ, ਭੱਲਾ ਸਾਹਿਬ ਦਾ ਗ੍ਰੈਂਡਸਨ ਹਾਂ ਜੀ। ਉਹਨਾਂ ਦੇ ਭਾਂਜਾ ਜੀ, ਉਹਨਾਂ ਦੇ ਬੇਟਾ ਮੈਂ ਮਿਸਟਰ ਕਿਸ਼ਨ ਦੁੱਗਲ ਜੀ ਦਾ। ਤੇ ਅੱਜ ਸ਼੍ਰੀ ਆਗਿਆਵਤੀ ਭੱਲਾ ਜੀ ਦੀ ਡੈਥ ਐਨੀਵਰਸਰੀ ਹੈ। ਸ਼੍ਰੀ ਵਰਿੰਦਰ ਭੱਲਾ ਜੀ ਨੇ ਆਪਣਾ ਅਮਰੀਕਾ ਤੋਂ ਉਹ ਰਹਿੰਦੇ ਨੇ ਤੇ ਉਹਨਾਂ ਨੇ ਇੱਥੇ ਆਯੋਜਨ ਕੀਤਾ ਕਿ ਅੱਜ 31 ਪਰਿਵਾਰਾਂ ਨੂੰ, 31 ਗਰੀਬ ਪਰਿਵਾਰ ਜਿਹੜੇ ਕਿ ਬੇਸਹਾਰਾ ਲੋਕ ਹੈ, ਜਿਸ ਤਰ੍ਹਾਂ ਕਿ ਨੀਡੀ ਲੋਕ ਹੈ, ਉਹਨਾਂ ਨੂੰ 31 ਪਰਿਵਾਰਾਂ ਨੂੰ ਰਾਸ਼ਨ ਤੇ ਕੰਬਲ ਵੰਡੇ ਜਾ ਰਹੇ ਆ। ਤੇ ਮਾਤਾ ਪਿਤਾ ਦੀ ਸੇਵਾ ਦਾ ਇਸ ਤੋਂ ਵੱਡਾ ਐਗਜ਼ਾਮਪਲ ਕੋਈ ਵੀ ਨਹੀਂ ਹੈ। ਮੈਂ ਵੀ ਸਾਰਿਆਂ ਨੂੰ ਅਪੀਲ ਕਰਦਾ ਹੈ ਕਿ ਇਸੇ ਤਰ੍ਹਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ, ਪੂਜਨ ਕਰਨ, ਤੇ ਮਾਤਾ ਪਿਤਾ ਦੀ ਭਗਤੀ ਤੋਂ ਇਲਾਵਾ ਵੱਡੀ ਕੋਈ ਭਗਤੀ ਨਹੀਂ ਹੈ। ਇਹ ਸ਼ਾਸਤਰਾਂ 'ਚ ਵੀ ਲਿਖਿਆ ਹੈ। ਠੀਕ ਹੈ ਜੀ। ਤੇ ਮੈਂ ਆਪਣਾ ਇਹੋ ਹੀ ਸਾਰਿਆਂ ਨੂੰ ਕਹਿਣਾ ਕਿ ਆਪਣਾ ਮਾਤਾ ਪਿਤਾ ਦੀ ਸੇਵਾ ਕਰਨ ਤੇ thank you ਜੀ।
ਧੰਨਵਾਦ।